ਸਮੇਂ ਦੀ ਕਦਰ। ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਮੁੰਡਾ ਰਹਿੰਦਾ ਸੀ, ਜੋ ਬਹੁਤ ਆਲਸੀ ਸੀ। ਉਹ ਹਰ ਜ਼ਰੂਰੀ ਕੰਮ ਦੇਰ ਨਾਲ ਕਰਦਾ ਸੀ। ਇਸੇ ਕਰਕੇ ਉਹ ਆਪਣੀ ਪੜ੍ਹਾਈ ਵਿੱਚ ਪਿੱਛੇ ਰਹਿ ਗਿਆ ਸੀ। ਉਸ ਦੇ ਮਾਪੇ ਅਤੇ ਉਸ ਦੇ ਅਧਿਆਪਕ ਉਸ ਨੂੰ ਸਮਝਾਉਂਦੇ ਰਹਿੰਦੇ ਸੀ ਕਿ ਸਮੇਂ ਦੀ ਕਦਰ ਕਰਿਆ ਕਰ, ਪਰ ਉਹ ਪਰ ਉਹ ਉਹਨਾਂ ਦੀ ਗੱਲ ਨਹੀਂ ਸੀ ਮੰਨਦਾ। ਇੱਕ ਦਿਨ ਉਹਨਾਂ ਦੇ ਪਿੰਡ ਇੱਕ ਬੁੱਧੀਮਾਨ ਵਿਅਕਤੀ ਆਉਂਦਾ ਹੈ। ਸਾਰੇ ਪਿੰਡ ਦੇ ਲੋਕ ਉਸ ਬੁੱਧੀਮਾਨ ਵਿਅਕਤੀ ਕੋਲ ਜਾਂਦੇ ਹਨ ਤੇ ਉਹ ਮੁੰਡਾ ਤੇ ਉਹ ਮੁੰਡਾ ਵੀ ਸੋਚ ਰਿਹਾ ਹੁੰਦਾ ਹੈ, ਕਿਉਂ ਨਾ ਮੈਂ ਵੀ ਉਸ ਵਿਅਕਤੀ ਕੋਲ ਜਾਵਾਂ ਤੇ ਆਪਣੇ ਸਾਰੇ ਦੋਸਤਾਂ ਤੋਂ ਅੱਗੇ ਨਿਕਲ ਜਾਵਾਂ। ਇਹ ਸੋਚਦੇ-ਸੋਚਦੇ ਉਹ ਬੁੱਧੀਮਾਨ ਵਿਅਕਤੀ ਕੋਲ ਪਹੁੰਚ ਜਾਂਦਾ ਹੈ ਤੇ ਕਹਿੰਦਾ ਹੈ, ਮੈਂ ਸਾਰਿਆਂ ਤੋਂ ਪਿੱਛੇ ਰਹਿ ਗਿਆ ਹਾਂ। ਮੈਨੂੰ ਇਸ ਦਾ ਕੋਈ ਹੱਲ ਦੱਸੋ ਜੋ ਮੈਂ ਇਹਨਾਂ ਸਾਰੇ ਦੋਸਤਾਂ ਤੋਂ ਅੱਗੇ ਨਿਕਲ ਜਾਵਾਂ। ਫਿਰ ਉਹ ਬੁੱਧੀਮਾਨ ਵਿਅਕਤੀ ਕਹਿੰਦਾ ਹੈ, ਚਲੋ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਰਾਜਾ ਹੁੰਦਾ ਸੀ। ਉਸ ਦਾ ਇੱਕ ਦੋਸਤ ਸੀ ਜੋ ਆਲਸੀ ਸੀ, ਕਦੀ ਕੋਈ ਕੰਮ ਸਮੇਂ ਸਿਰ ਨਹੀਂ ਸੀ ਕਰਦਾ। ਇਸੇ ਕਰਕੇ ਉਹ ਆਪਣੀ ਜ਼ਿੰਦਗੀ ਵਿੱਚ ਕੁਝ ਨਹੀਂ ਕਰ ਸਕਿਆ। ਤੇ ਰਾਜੇ ਨੂੰ ਉਸ ਉੱਪਰ ਬਹੁਤ ਤਰਸ ਆਉਂਦਾ ਸੀ। ਇੱਕ ਦਿਨ ਰਾਜਾ ਸੋਚਦਾ ਹੈ, ਕਿਉਂ ਨਾ ਮੈਂ ਇਹਨੂੰ ਕੁਝ ਪੈਸੇ ਤੇ ਗਹਿਣੇ ਦੇਵਾਂ ਜੋ ਇਹ ਵੀ ਅਮੀਰ ਹੋ ਜਾਵੇ ਤੇ ਆਪਣੀ ਜ਼ਿੰਦਗੀ ਵਿੱਚ ਕੁਝ ਕਰ ਸਕੇ। ਫਿਰ ਅਗਲੇ ਦਿਨ ਉਹ ਆਪਣੇ ਦੋਸਤ ਨੂੰ ਦਰਬਾਰ ਵਿੱਚ ਸੱਦਦਾ ਹੈ ਤੇ ਕਹਿੰਦਾ ਹੈ ਕਿ ਜੇ ਤੂੰ ਕੱਲ੍ਹ ਸੂਰਜ ਡੁੱਬਣ ਤੋਂ ਪਹਿਲਾਂ-ਪਹਿਲਾਂ ਜਿੰਨਾ ਵੀ ਸੋਨਾ ਤੇ ਪੈਸੇ ਲੈ ਗਿਆ, ਉਹ ਸਾਰੇ ਤੇਰੇ ਹੋਣਗੇ। ਉਹ ਮੁੰਡਾ ਬਹੁਤ ਖੁਸ਼ ਹੁੰਦਾ ਹੈ, ਘਰ ਜਾ ਕੇ ਆਪਣੀ ਪਤਨੀ ਨੂੰ ਦੱਸਦਾ ਹੈ ਤੇ ਪਤਨੀ ਵੀ ਬਹੁਤ ਖੁਸ਼ ਹੁੰਦੀ ਹੈ। ਤੇ ਫਿਰ ਜਦ ਅਗਲੇ ਦਿਨ ਸੂਰਜ ਚੜ੍ਹਦਾ ਹੈ ਤੇ ਉਹ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਮੈਨੂੰ ਰੋਟੀ ਖਵਾ ਦੇ, ਕੀ ਪਤਾ ਉੱਥੇ ਕਿੰਨਾ ਕੁ ਸਮਾਂ ਲੱਗਣਾ ਹੈ। ਉਸ ਦੀ ਪਤਨੀ ਉਸ ਲਈ ਰੋਟੀ ਲੈ ਕੇ ਆਉਂਦੀ ਹੈ। ਉਹ ਰੋਟੀ ਖਾ ਕੇ ਕਹਿੰਦਾ ਹੈ, ਹਾਲੇ ਤਾਂ ਬਹੁਤ ਸਮਾਂ ਹੈ, ਕਿਉਂ ਨਾ ਮੈਂ ਥੋੜ੍ਹੀ ਦੇਰ ਸੌਂ ਲਾਂ। ਫਿਰ ਉਹ ਫਿਰ ਉਹ ਸੌਂ ਜਾਂਦਾ ਹੈ। ਜਦ ਉੱਠਦਾ ਹੈ ਤਾਂ ਦੁਪਹਿਰ ਹੋ ਜਾਂਦੀ ਹੈ। ਉਹ ਉਹ ਜਲਦੀ ਨਾਲ ਘਰੋਂ ਚੱਲ ਪੈਂਦਾ ਹੈ। ਰਸਤੇ ਵਿੱਚ ਇੱਕ ਰੁੱਖ ਹੇਠਾਂ ਬੈਠ ਜਾਂਦਾ ਹੈ ਤੇ ਠੰਡੀ-ਠੰਡੀ ਹਵਾ ਚੱਲ ਰਹੀ ਹੁੰਦੀ ਹੈ। ਉਹ ਰੁੱਖ ਹੇਠ ਲੇਟ ਜਾਂਦਾ ਹੈ ਤੇ ਉਸ ਨੂੰ ਨੀਂਦ ਆ ਜਾਂਦੀ ਹੈ। ਜਦ ਉੱਠਦਾ ਹੈ ਤਾਂ ਸ਼ਾਮ ਦਾ ਵੇਲਾ ਹੋ ਜਾਂਦਾ ਹੈ। ਉਹ ਰਾਜੇ ਦੇ ਦਰਬਾਰ ਵੱਲ ਭੱਜਦਾ ਹੈ। ਜਿੰਨੀ ਦੇਰ ਉਹ ਉੱਥੇ ਪਹੁੰਚਦਾ ਹੈ, ਸੂਰਜ ਛਿਪ ਜਾਂਦਾ ਹੈ ਤੇ ਰਾਜੇ ਦੇ ਦਰਬਾਰ ਦੇ ਦਰਵਾਜ਼ੇ ਬੰਦ ਹੋ ਜਾਂਦੇ ਹਨ। ਉਹ ਬਹੁਤ ਨਿਰਾਸ਼ ਹੁੰਦਾ ਹੈ ਕਿ ਜੇ ਮੈਂ ਅੱਜ ਸਮੇਂ ਦੀ ਕਦਰ ਕੀਤੀ ਹੁੰਦੀ ਤਾਂ ਅੱਜ ਮੈਨੂੰ ਇਹ ਦਿਨ ਨਹੀਂ ਸੀ ਦੇਖਣੇ ਪੈਣੇ। ਉਹ ਮੁੰਡਾ ਉਸ ਬੁੱਧੀਮਾਨ ਵਿਅਕਤੀ ਦੀ ਕਹਾਣੀ ਸੁਣ ਕੇ ਬਹੁਤ ਸ਼ਰਮਿੰਦਾ ਹੁੰਦਾ ਹੈ।
ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ ਤੇ ਉਹ ਉਸ ਦਿਨ ਤੋਂ ਹੀ ਪ੍ਰਣ ਕਰ ਲੈਂਦਾ ਹੈ ਕਿ ਮੈਂ ਸਮੇਂ ਦੀ ਕਦਰ ਕਰਿਆ ਕਰੂੰਗਾ, ਸਮੇਂ ਸਿਰ ਕੰਮ ਕਰੂੰਗਾ। ਸਿੱਖਿਆ: ਸਾਨੂੰ ਸਮੇਂ ਦੀ ਕਦਰ ਕਰਨੀ ਚਾਹੀਦੀ ਹੈ। ਜਿਹੜਾ ਆਪਣੇ ਸਮੇਂ ਦੀ ਕਦਰ ਨਹੀਂ ਕਰਦਾ, ਉਹ ਪਿੱਛੇ ਰਹਿ ਜਾਂਦਾ ਹੈ। ਧੰਨਵਾਦ।